ਮੈਂ ਲਾਲ ਭਾਈ ਉੱਤੇ ਤੇਜਿੰਦਰ ਸਿੰਘ।
ਤੇ ਕਿਸ ਦੀ ਚੋਣ ਲੜ ਰਹੇ ਹੋ ਜੀ ਤੁਸੀਂ?
ਸਰਪੰਚੀ ਦੀ ਜੀ।
ਤੇ ਅੱਜ ਤੁਸੀਂ ਦੂਲ੍ਹਾ ਬਣੇ ਹੋ, ਤੁਸੀਂ ਵਿਆਹ ਵੀ ਬਰਾਤ ਜਾਣਾ ਸੀ ਤੇ ਅੱਜ ਤੁਸੀਂ ਉੱਥੇ ਕਾਗਜ਼ ਲੰਮੀ ਦਾਖਲ ਕਰ ਰਹੇ ਹੋ, ਕਿੰਨੀ ਕੁ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ ਜੀ?
ਹਾਂਜੀ, ਬਹੁਤ ਜੀ, ਕੋਈ ਇੱਥੇ ਇਨਸਾਨੀਅਤ ਨਾਲ ਨਾ ਹੈ ਨਹੀਂ ਹੈ।
ਤੇ ਗੱਲ ਕਰੀਏ ਜੇ
ਜਦੋਂ ਮੈਂ ਫਾਈਲ ਫੜਾਉਣ ਲੱਗਿਆ ਮੰਨ ਲਾ ਕੇ, ਮੇਰੀ ਫੇਰ ਕਿਹੜਾ ਵਾਪਸ ਕਰਤੀ ਇਹਨਾਂ ਨੇ।
ਆਪਣੇ ਇਧਰ ਮੈਂ ਭਰਤੀ ਫਾਰਮ।
ਨਾ ਇਹ ਕਰਨਾ ਹੁਣ ਜਮਾ ਜੀ।
ਠੀਕ ਹੈ, ਠੀਕ ਹੈ ਜੀ। ਅੱਜ ਸ਼ਾਦੀ ਹੈ ਤੁਹਾਡੀ?
ਹਾਂਜੀ ਹਾਂਜੀ।
ਠੀਕ ਹੈ ਜੀ ਬਾਈ, ਮੁਬਾਰਕਾਂ, ਵਧਾਈਆਂ ਬਹੁਤ ਬਹੁਤ ਤੁਹਾਨੂੰ।
ਕਿਹੜਾ ਪਿੰਡ ਵੀਰ ਜੀ?
ਲਾਲ ਭਾਈ ਉੱਚੀ।
ਲਾਲ ਭਾਈ।
ਰਾਜਵੀਰ ਸਿੰਘ।
ਤੇ ਜਿਹੜਾ ਕਿਥੇ ਕੈਂਡੀਡੇਟ?
ਉਹਦਾ ਨਾਂ ਤਜਿੰਦਰ ਸਿੰਘ ਹੈ ਜੀ।
ਤੇਜਿੰਦਰ ਸਿੰਘ, ਉਹਨਾਂ ਦੇ ਫਾਦਰ ਦਾ ਨੇਮ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ। ਕਿਹੜਾ ਪਿੰਡ ਹੈ ਜੀ?
ਲਾਲ ਬਾਈ ਉੱਤਰੀ।
ਲਾਲ ਬਾਈ, ਇੱਕ ਤੁਹਾਡੇ ਪਿੰਡ ਕਿੰਨੇ ਨੁਮਾਇੰਦੇ ਖੜੇ ਆ?
ਪੰਜ ਨੁਮਾਇੰਦੇ ਜੀ।
ਪੰਜ ਨੁਮਾਇੰਦੇ। ਕਿਹੜੇ ਪਿੰਡ ਬਰਾਤ ਜਾਣੀ ਹੈ?
ਰਾਧੇ ਕਾ ਚੱਕ ਫਾਜ਼ਿਲਕਾ।
ਰਾਧੇ ਚੱਕ ਫਾਜ਼ਿਲਕਾ, ਠੀਕ ਹੈ।
ਫਾਜ਼ਿਲਕਾ ਏਰੀਆ।
ਤੇ ਤੁਸੀਂ ਉਹਨਾਂ ਦੇ ਜਿਹੜਾ ਲਾੜਾ ਸਾਹਿਬ ਨੇ, ਉਹਨਾਂ ਦੇ ਕੀ ਲੱਗਦੇ ਹੋ?
ਭਰਾ ਜੀ।
ਤੁਹਾਡਾ ਨਾਮ ਕੀ ਹੈ?
ਰਜਿੰਦਰ ਸਿੰਘ।
ਠੀਕ ਹੈ।
ਮੈਂ ਲਾਲ ਭਾਈ ਉੱਤੇ ਤੇਜਿੰਦਰ ਸਿੰਘ।
ਤੇ ਕਿਸ ਦੀ ਚੋਣ ਲੜ ਰਹੇ ਹੋ ਜੀ ਤੁਸੀਂ?
ਸਰਪੰਚੀ ਦੀ ਜੀ।
ਤੇ ਅੱਜ ਤੁਸੀਂ ਦੂਲ੍ਹਾ ਬਣੇ ਹੋ, ਤੁਸੀਂ ਵਿਆਹ ਵੀ ਬਰਾਤ ਜਾਣਾ ਸੀ ਤੇ ਅੱਜ ਤੁਸੀਂ ਉੱਥੇ ਕਾਗਜ਼ ਲੰਮੀ ਦਾਖਲ ਕਰ ਰਹੇ ਹੋ, ਕਿੰਨੀ ਕੁ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ ਜੀ?
ਹਾਂਜੀ, ਬਹੁਤ ਜੀ, ਕੋਈ ਇੱਥੇ ਇਨਸਾਨੀਅਤ ਨਾਲ ਨਾ ਹੈ ਨਹੀਂ ਹੈ।
ਤੇ ਗੱਲ ਕਰੀਏ ਜੇ
ਜਦੋਂ ਮੈਂ ਫਾਈਲ ਫੜਾਉਣ ਲੱਗਿਆ ਮੰਨ ਲਾ ਕੇ, ਮੇਰੀ ਫੇਰ ਕਿਹੜਾ ਵਾਪਸ ਕਰਤੀ ਇਹਨਾਂ ਨੇ।
ਆਪਣੇ ਇਧਰ ਮੈਂ ਭਰਤੀ ਫਾਰਮ।
ਨਾ ਇਹ ਕਰਨਾ ਹੁਣ ਜਮਾ ਜੀ।
ਠੀਕ ਹੈ, ਠੀਕ ਹੈ ਜੀ। ਅੱਜ ਸ਼ਾਦੀ ਹੈ ਤੁਹਾਡੀ?
ਹਾਂਜੀ ਹਾਂਜੀ।
ਠੀਕ ਹੈ ਜੀ ਬਾਈ, ਮੁਬਾਰਕਾਂ, ਵਧਾਈਆਂ ਬਹੁਤ ਬਹੁਤ ਤੁਹਾਨੂੰ।
ਕਿਹੜਾ ਪਿੰਡ ਵੀਰ ਜੀ?
ਲਾਲ ਭਾਈ ਉੱਚੀ।
ਲਾਲ ਭਾਈ।
ਰਾਜਵੀਰ ਸਿੰਘ।
ਤੇ ਜਿਹੜਾ ਕਿਥੇ ਕੈਂਡੀਡੇਟ?
ਉਹਦਾ ਨਾਂ ਤਜਿੰਦਰ ਸਿੰਘ ਹੈ ਜੀ।
ਤੇਜਿੰਦਰ ਸਿੰਘ, ਉਹਨਾਂ ਦੇ ਫਾਦਰ ਦਾ ਨੇਮ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ। ਕਿਹੜਾ ਪਿੰਡ ਹੈ ਜੀ?
ਲਾਲ ਬਾਈ ਉੱਤਰੀ।
ਲਾਲ ਬਾਈ, ਇੱਕ ਤੁਹਾਡੇ ਪਿੰਡ ਕਿੰਨੇ ਨੁਮਾਇੰਦੇ ਖੜੇ ਆ?
ਪੰਜ ਨੁਮਾਇੰਦੇ ਜੀ।
ਪੰਜ ਨੁਮਾਇੰਦੇ। ਕਿਹੜੇ ਪਿੰਡ ਬਰਾਤ ਜਾਣੀ ਹੈ?
ਰਾਧੇ ਕਾ ਚੱਕ ਫਾਜ਼ਿਲਕਾ।
ਰਾਧੇ ਚੱਕ ਫਾਜ਼ਿਲਕਾ, ਠੀਕ ਹੈ।
ਫਾਜ਼ਿਲਕਾ ਏਰੀਆ।
ਤੇ ਤੁਸੀਂ ਉਹਨਾਂ ਦੇ ਜਿਹੜਾ ਲਾੜਾ ਸਾਹਿਬ ਨੇ, ਉਹਨਾਂ ਦੇ ਕੀ ਲੱਗਦੇ ਹੋ?
ਭਰਾ ਜੀ।
ਤੁਹਾਡਾ ਨਾਮ ਕੀ ਹੈ?
ਰਜਿੰਦਰ ਸਿੰਘ।
ਠੀਕ ਹੈ।
ਮੈਂ ਲਾਲ ਭਾਈ ਉੱਤੇ ਤੇਜਿੰਦਰ ਸਿੰਘ।
ਤੇ ਕਿਸ ਦੀ ਚੋਣ ਲੜ ਰਹੇ ਹੋ ਜੀ ਤੁਸੀਂ?
ਸਰਪੰਚੀ ਦੀ ਜੀ।
ਤੇ ਅੱਜ ਤੁਸੀਂ ਦੂਲ੍ਹਾ ਬਣੇ ਹੋ, ਤੁਸੀਂ ਵਿਆਹ ਵੀ ਬਰਾਤ ਜਾਣਾ ਸੀ ਤੇ ਅੱਜ ਤੁਸੀਂ ਉੱਥੇ ਕਾਗਜ਼ ਲੰਮੀ ਦਾਖਲ ਕਰ ਰਹੇ ਹੋ, ਕਿੰਨੀ ਕੁ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ ਜੀ?
ਹਾਂਜੀ, ਬਹੁਤ ਜੀ, ਕੋਈ ਇੱਥੇ ਇਨਸਾਨੀਅਤ ਨਾਲ ਨਾ ਹੈ ਨਹੀਂ ਹੈ।
ਤੇ ਗੱਲ ਕਰੀਏ ਜੇ।
ਜਦੋਂ ਮੈਂ ਫਾਈਲ ਫੜਾਉਣ ਲੱਗਿਆ ਮੰਨ ਲਾ ਕੇ, ਮੇਰੀ ਫੇਰ ਕਿਹੜਾ ਵਾਪਸ ਕਰਤੀ ਇਹਨਾਂ ਨੇ।
ਆਪਣੇ ਇਧਰ ਮੈਂ ਭਰਤੀ ਫਾਰਮ।
ਨਾ ਇਹ ਕਰਨਾ ਹੁਣ ਜਮਾ ਜੀ।
ਠੀਕ ਹੈ, ਠੀਕ ਹੈ ਜੀ। ਅੱਜ ਸ਼ਾਦੀ ਹੈ ਤੁਹਾਡੀ?
ਹਾਂਜੀ ਹਾਂਜੀ।
ਠੀਕ ਹੈ ਜੀ ਬਾਈ, ਮੁਬਾਰਕਾਂ, ਵਧਾਈਆਂ ਬਹੁਤ ਬਹੁਤ ਤੁਹਾਨੂੰ।
ਕਿਹੜਾ ਪਿੰਡ ਵੀਰ ਜੀ?
ਲਾਲ ਭਾਈ ਉੱਚੀ।
ਲਾਲ ਭਾਈ।
ਰਾਜਵੀਰ ਸਿੰਘ।
ਤੇ ਜਿਹੜਾ ਕਿਥੇ ਕੈਂਡੀਡੇਟ?
ਉਹਦਾ ਨਾਂ ਤਜਿੰਦਰ ਸਿੰਘ ਹੈ ਜੀ।
ਤੇਜਿੰਦਰ ਸਿੰਘ, ਉਹਨਾਂ ਦੇ ਫਾਦਰ ਦਾ ਨੇਮ?
ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ। ਕਿਹੜਾ ਪਿੰਡ ਹੈ ਜੀ?
ਲਾਲ ਬਾਈ ਉੱਤਰੀ।
ਲਾਲ ਬਾਈ, ਇੱਕ ਤੁਹਾਡੇ ਪਿੰਡ ਕਿੰਨੇ ਨੁਮਾਇੰਦੇ ਖੜੇ ਆ?
ਪੰਜ ਨੁਮਾਇੰਦੇ ਜੀ।
ਪੰਜ ਨੁਮਾਇੰਦੇ। ਕਿਹੜੇ ਪਿੰਡ ਬਰਾਤ ਜਾਣੀ ਹੈ?
ਰਾਧੇ ਕਾ ਚੱਕ ਫਾਜ਼ਿਲਕਾ।
ਰਾਧੇ ਚੱਕ ਫਾਜ਼ਿਲਕਾ, ਠੀਕ ਹੈ।
ਫਾਜ਼ਿਲਕਾ ਏਰੀਆ।
ਤੇ ਤੁਸੀਂ ਉਹਨਾਂ ਦੇ ਜਿਹੜਾ ਲਾੜਾ ਸਾਹਿਬ ਨੇ, ਉਹਨਾਂ ਦੇ ਕੀ ਲੱਗਦੇ ਹੋ?
ਭਰਾ ਜੀ।
ਤੁਹਾਡਾ ਨਾਮ ਕੀ ਹੈ?
ਰਜਿੰਦਰ ਸਿੰਘ।
ਠੀਕ ਹੈ।